ਆ ਗਏ। ਜੀ। ਤਾਂ ਅਸੀਂ ਸੋਚਿਆ ਸੀ ਕਿ ਇਹ ਜਿਹੜਾ ਹਰੀਕੇ ਹੈੱਡ ਹੈ, ਇਹੀ ਸਾਡੀ ਬਰਬਾਦੀ ਦਾ ਕਾਰਨ ਆ। ਜੀ। ਇਸ ਕਰਕੇ ਅਸੀਂ ਸਾਰੇ ਪੰਜਾਬ ਦਾ ਸੈਂਟਰ ਹਰੀਕੇ ਹੈੱਡ ਹੀ ਚੁਣਿਆ। ਉਹਦਾ ਵੀ ਤੁਹਾਡੇ ਚੈਨਲ ਦੇ ਰਾਹੀਂ ਇਹ ਚੈਲੰਜ ਕਰਦੇ ਕਿ ਸਾਨੂੰ ਕੋਈ ਬੰਦਾ ਇੱਕ ਵੀ ਮੰਗ ਦੇ ਵਿੱਚ ਝੂਠਿਆਂ ਕਰ ਦੇਵੇ, ਅਸੀਂ ਆਪਣਾ ਮੋਰਚਾ ਚੱਕਣ ਨੂੰ ਤਿਆਰ ਹਾਂ।
ਪਰ ਸਰਕਾਰਾਂ ਦੇ ਨੁਮਾਇੰਦਿਆਂ ਦਾ ਤਾਂ ਕਹਿਣਾ ਹੈ ਤੇ ਕੁਦਰਤ ਹੈ, ਕੁਦਰਤ ਜਦੋਂ ਮੀਂਹ ਪੈਂਦੇ ਤੇ ਪਾਣੀ ਆਉਂਦਾ, ਇਸ ਤਰ੍ਹਾਂ ਹੀ ਹੁੰਦਾ ਰਿਹਾ।
10 ਕਿੱਲਿਆਂ ਦੇ ਬਦਲੇ ਮੈਂ 6 ਕਿੱਲੇ ਲੈ ਲੂੰਗਾ ਪੈਲੀ, ਆ ਕੇ ਮੇਰੇ ਨਾਲ ਵਟਾ ਲਓ। ਫੇਰ ਮੈਂ ਤੁਹਾਨੂੰ ਪੁੱਛੂੰਗਾ ਕਿ ਇਹ ਕੁਦਰਤ ਆ ਕਿ ਇਹ ਤੁਹਾਡੀ ਦੇਣ ਆ। ਅਸੀਂ ਚਾਹੁੰਦੇ ਹਾਂ ਕਿ ਦਰਿਆ ਦਾ ਕੋਈ ਇਹੋ ਜਿਹਾ ਹੱਲ ਸਰਕਾਰ ਕੱਢੇ ਕਿ ਇਹ ਦਰਿਆ ਜਿਹੜਾ ਉਹ ਆਪਣੇ ਰਸਤੇ ਨਹਿਰਾਂ ਵਾਂਗੂ ਤੁਰਿਆ ਜਾਵੇ, ਲੋਕਾਂ ਨੂੰ ਪਰੇਸ਼ਾਨ ਨਾ ਕਰੇ।
ਇਸ ਵਕਤ ਮੌਜੂਦ ਹੈਗੇ ਆ ਹਰੀਕੇ ਹੈੱਡ ਦੇ ਉੱਪਰ। ਤਾਂ ਇਸ ਵਕਤ ਹਰੀਕੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਹੜ੍ਹ ਪੀੜਤ ਕਿਸਾਨ ਜਥੇਬੰਦੀ ਦੇ ਵੱਲੋਂ ਜਿਹੜਾ ਉਹ ਸੰਘਰਸ਼ ਕੀਤਾ ਜਾ ਰਿਹਾ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਅਹੁਦੇਦਾਰ ਮੌਜੂਦ ਨੇ, ਗੱਲਬਾਤ ਕਰਦੇ ਆ ਕੀ ਹੱਕੀ ਮੰਗਾਂ ਨੇ। ਤੇ ਫਿਰ ਹੁਣ ਦੇਰ ਰਾਤ ਕੁਝ ਦਿਨਾਂ ਤੋਂ ਪੈ ਰਹੀ ਬਰਸਾਤ ਜਿਹੜੀ ਕਿਸਾਨਾਂ ਦੇ ਦਿਲ ਦੀ ਧੜਕਣ ਨੂੰ ਵਧਾਇਆ ਹੈ। ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ, ਗੱਲਬਾਤ ਕਰ ਲੈਂਦੇ ਹਾਂ ਕਿਸ ਤਰੀਕੇ ਦਾ ਸਰਕਾਰ ਦੇ ਵੱਲੋਂ ਸਹਿਯੋਗ ਮਿਲ ਰਿਹਾ, ਕਿਉਂਕਿ ਪਿਛਲੇ ਲੰਮੇ ਦਿਨਾਂ ਤੋਂ, ਹੁਣ ਪਿਛਲੇ ਕਈ ਦਿਨਾਂ ਤੋਂ 100 ਫੁੱਟ ਉੱਚਾ ਮੋਰਚਾ ਲਗਾ ਕੇ ਬੈਠੇ ਨੇ ਹੜ੍ਹ ਪੀੜਤ ਕਿਸਾਨ ਜਥੇਬੰਦੀ ਦੇ ਆਗੂ। ਤਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਸਰਕਾਰ ਦੇ ਵੱਲੋਂ ਭਰੋਸਾ ਦਵਾਇਆ ਗਿਆ ਜਾਂ ਨਹੀਂ ਦਵਾਇਆ ਗਿਆ, ਗੱਲਬਾਤ ਕਰ ਲੈਂਦੇ ਹਾਂ।
ਕਿਉਂਕਿ ਸਾਨੂੰ ਲੱਗਿਆ ਕਿ ਅਸੀਂ ਕਾਫੀ ਤੰਗ ਆ ਜੀ। ਹੜ੍ਹ ਪੀੜਤ ਕਿਸਾਨ ਬਹੁਤ ਔਖੇ ਨੇ, ਇਸ ਕਰਕੇ ਸਾਨੂੰ ਹੋਰ ਕੋਈ ਸੋਝੀ ਨਹੀਂ ਪਈ। ਇਸ ਕਰਕੇ ਸਾਨੂੰ ਇਹੀ ਲੱਗਿਆ ਤੇ ਅਸੀਂ ਪਹਿਲੀ ਤਰੀਕ ਨੂੰ ਇੱਥੇ ਆ ਗਏ। ਜੀ। ਤਾਂ ਅਸੀਂ ਸੋਚਿਆ ਸੀ ਕਿ ਇਹ ਜਿਹੜਾ ਹਰੀਕੇ ਹੈੱਡ ਹੈ, ਇਹੀ ਸਾਡੀ ਬਰਬਾਦੀ ਦਾ ਕਾਰਨ ਆ। ਜੀ। ਇਸ ਕਰਕੇ ਅਸੀਂ ਸਾਰੇ ਪੰਜਾਬ ਦਾ ਸੈਂਟਰ ਹਰੀਕੇ ਹੈੱਡ ਹੀ ਚੁਣਿਆ, ਕਿਉਂਕਿ ਇੱਥੇ ਡਾਬ ਲੱਗ ਕੇ ਪਿੱਛੇ ਵੀ ਗੋਇੰਦਵਾਲ ਜਾਂ ਪਿੱਛੇ ਏਰੀਆ ਜਿਹੜਾ ਉਹ ਵੀ ਮਰ ਜਾਂਦਾ ਹੈ। ਜੀ। ਜਦੋਂ ਇੱਥੋਂ ਦਰ ਚੁੱਕ ਦਿੰਦੇ ਨੇ, ਫਿਰ ਅਗਲਾ ਏਰੀਆ ਮਰ ਜਾਂਦਾ। ਇਸ ਕਰਕੇ ਸਾਨੂੰ ਸੈਂਟਰ ਇਹ ਲੱਗਿਆ, ਅਸੀਂ ਇੱਥੇ ਆ ਗਏ। ਜੀ। ਤੇ ਸਾਨੂੰ ਅੱਜ ਸਾਡਾ ਪੱਕਾ ਮੋਰਚਾ 23ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ, 23 ਤਰੀਕ ਹੈ। ਜੀ। ਤੇ ਮੰਗਾਂ ਤਾਂ ਜੀ ਸਾਡੀਆਂ ਜਾਇਜ਼ ਨੇ, ਮੰਗਾਂ ਤਾਂ ਸਾਡੇ, ਅਸੀਂ ਤਾਂ ਆਪਣੇ ਗੁਜ਼ਾਰੇ ਵਾਸਤੇ ਮੰਗਾਂ ਮੰਗ ਰਹੇ ਹਾਂ, ਹੋਰ ਅਸੀਂ ਕਿਸੇ ਦਾ ਹੱਕ ਖੋਹਣ ਵਾਸਤੇ ਸਾਡੀ ਕੋਈ ਮੰਗ ਨਹੀਂ ਹੈਗੀ। ਜੇ ਕੋਈ ਹੋਵੇਗੀ, ਅਸੀਂ ਉਹਦਾ ਵੀ ਤੁਹਾਡੇ ਚੈਨਲ ਦੇ ਰਾਹੀਂ ਇਹ ਚੈਲੰਜ ਕਰਦੇ ਹਾਂ ਕਿ ਸਾਨੂੰ ਕੋਈ ਬੰਦਾ ਇੱਕ ਵੀ ਮੰਗ ਦੇ ਵਿੱਚ ਝੂਠਿਆਂ ਕਰ ਦੇਵੇ, ਅਸੀਂ ਆਪਣਾ ਮੋਰਚਾ ਚੱਕਣ ਨੂੰ ਤਿਆਰ ਹਾਂ। ਜੀ। ਸਰਕਾਰ ਦੇ ਬੁੱਧੀਜੀਵੀ, ਸਰਕਾਰ ਦੀ ਸਰਕਾਰ ਪੱਖੀ ਜਿੰਨੇ ਵੀ ਹੈਗੇ ਆ, ਕੋਈ ਮੰਤਰੀ ਸ਼ੰਤਰੀ ਜੋ ਵੀ ਹੈਗਾ, ਸਾਨੂੰ ਕੋਈ ਝੂਠਿਆਂ ਕਰੇ। ਦੂਜੀ ਗੱਲ, ਮੰਗ ਸਾਡੀ ਇਹ ਆ ਕਿ ਇਸ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਪੱਕੇ ਤੌਰ ਤੇ।
ਜੀ, ਜੀ। ਕਿਉਂਕਿ ਤਰੀਕੇ ਦਾ ਪ੍ਰਬੰਧ ਕਰਨਾ ਚਾਹੀਦਾ, ਕਿਸ ਤਰੀਕੇ ਦਾ ਪ੍ਰਬੰਧ ਹੈਗਾ ਹੈ?
ਅਸੀਂ ਚਾਹੁੰਦੇ ਹਾਂ ਕਿ ਦਰਿਆ ਦਾ ਕੋਈ ਇਹੋ ਜਿਹਾ ਹੱਲ ਸਰਕਾਰ ਕੱਢੇ ਕਿ ਇਹ ਦਰਿਆ ਜਿਹੜਾ ਉਹ ਆਪਣੇ ਰਸਤੇ ਨਹਿਰਾਂ ਵਾਂਗੂ ਤੁਰਿਆ ਜਾਵੇ, ਲੋਕਾਂ ਨੂੰ ਪਰੇਸ਼ਾਨ ਨਾ ਕਰੇ, ਲੋਕਾਂ ਦੀਆਂ ਫਸਲਾਂ ਨਾ ਬਰਬਾਦ ਹੋਣ।
ਪਰ ਸਰਕਾਰਾਂ ਦੇ ਨੁਮਾਇੰਦਿਆਂ ਦਾ ਤਾਂ ਕਹਿਣਾ ਹੈ ਤੇ ਕੁਦਰਤ ਹੈ, ਕੁਦਰਤ ਜਦੋਂ ਮੀਂਹ ਪੈਂਦੇ ਤੇ ਪਾਣੀ ਆਉਂਦਾ, ਇਸ ਤਰ੍ਹਾਂ ਹੀ ਹੁੰਦਾ ਰਿਹਾ।
ਉਹਨਾਂ ਦੀ ਕਿਸੇ ਦੀ ਪੈਲੀ ਇੱਧਰ ਹੈ ਨਹੀਂ। ਸਰਕਾਰਾਂ, ਅਸੀਂ ਚਾਹੁੰਦੇ ਹਾਂ ਕਿ ਜਿਹੜੇ ਆਹ ਗੱਲ ਕਰਦੇ ਆ, ਉਹ ਸਾਡੇ ਨਾਲ ਪੈਲੀ ਵਟਾ ਲਓ ਆ ਕੇ, ਸਾਡੀਆਂ ਜ਼ਮੀਨਾਂ ਸਾਨੂੰ ਥੋੜੀਆਂ ਦੇ ਦਿਓ, 10 ਕਿੱਲਿਆਂ ਦੇ ਬਦਲੇ ਅਸੀਂ 6 ਕਿੱਲੇ ਲੈ ਲਾਂਗੇ। ਅਸੀਂ ਚੈਲੰਜ ਕਰਦਾ ਮੈਂ, 10 ਕਿੱਲਿਆਂ ਦੇ ਬਦਲੇ ਮੈਂ 6 ਕਿੱਲੇ ਲੈ ਲੂੰਗਾ ਪੈਲੀ, ਆ ਕੇ ਮੇਰੇ ਨਾਲ ਵਟਾ ਲਓ। ਫੇਰ ਮੈਂ ਤੁਹਾਨੂੰ ਪੁੱਛੂੰਗਾ ਕਿ ਇਹ ਕੁਦਰਤ ਆ ਕਿ ਇਹ ਤੁਹਾਡੀ ਦੇਣ ਆ? ਸਰਕਾਰ ਸਰਕਾਰ ਦੀ ਦੇਣ ਆ, ਇਹ ਕੁਦਰਤ ਦੀ ਦੇਣ ਨਹੀਂ ਹੈ। ਕੁਦਰਤ ਨੂੰ ਇਹਨਾਂ ਨੇ ਕਾਬੂ ਵਿੱਚ ਕੀਤਾ ਹੋਇਆ ਹੈ। ਕੁਦਰਤ ਨਾਲ ਇਹ ਖਿਲਵਾੜ ਕਰਦੇ ਪਏ ਆ। ਇਹਨਾਂ ਨੇ ਆ ਰਾਜਸਥਾਨ ਨੂੰ ਨਹਿਰਾਂ ਕੱਢੀਆਂ, ਇਹ ਕੁਦਰਤ ਨੇ ਬਣਾਈਆਂ? ਨਹੀਂ ਬਣਾਈਆਂ। ਹਰੀਕੇ ਹੈੱਡ ਬਣਾਇਆ, ਕੁਦਰਤ ਨੇ ਬਣਾਇਆ? ਨਹੀਂ ਬਣਾਇਆ। 6500 ਕਿੱਲਾ ਜ਼ਮੀਨ ਜਿਹੜੀ ਇੱਥੇ ਐਕਵਾਇਰ ਕੀਤੀ, ਇਹ ਕੁਦਰਤ ਨੇ ਨਹੀਂ ਕੀਤੀ, ਇਹ ਇਹਨਾਂ ਨੇ ਕੀਤੀ। 2.5 ਕਿਲੋਮੀਟਰ ਅੱਗੇ ਦਰਿਆ ਸੀ ਹਰੀਕਿਆਂ ਵਾਲੇ ਪਾਸੇ, ਇਹਨਾਂ ਨੇ ਮੈਨ ਮੇਡ ਕਰਕੇ ਉਹਨੂੰ ਇੱਧਰ ਲਿਆਂਦਾ, ਇੱਥੇ ਹੈੱਡ ਇੱਥੇ ਬਣਾਇਆ, ਨਹਿਰਾਂ ਇੱਥੋਂ ਕੱਢੀਆਂ। ਉਹ ਦੇਖੋ ਹਰੀਕੇ ਕਿੱਥੇ ਰਹਿ ਗਿਆ, ਦਰਿਆ ਇੱਧਰ ਆ ਗਿਆ। ਇਹ ਕੁਦਰਤ ਦਾ ਨਹੀਂ ਹੈ, ਇਹ ਇਹਨਾਂ ਦਾ ਕੀਤਾ ਹੋਇਆ ਹੈ। ਕੁਦਰਤ ਦੇ ਉੱਤੇ ਇਹ ਦੋਸ਼ ਨਾ ਲਾਉਣ, ਕੁਦਰਤ ਇਦਾਂ ਨਹੀਂ ਕਰਦੀ।
ਜੀ ਜੀ। ਆ ਹੁਣ ਲਗਾਤਾਰ ਇੱਕ ਦੋ ਦਿਨਾਂ ਤੋਂ ਪੈ ਰਹੇ ਮੀਂਹ ਕਾਰਨ ਕੀ ਅੰਕੜੇ ਨੇ, ਕਿੰਨੀ ਜਿਹੜੀ ਕਣਕ ਦੀ ਫਸਲ ਹੈ ਬਰਬਾਦ ਹੋਈ ਹੈ? ਕੋਈ ਵੀਡੀਓਸ ਕੋਲ ਨੇ ਜਾਂ ਤੁਹਾਡੇ ਸਾਥੀਆਂ ਨੇ, ਕੀ ਕਿਹੜੇ ਕਿਹੜੇ ਪਿੰਡਾਂ 'ਚ ਨੁਕਸਾਨ ਹੋਇਆ, ਕੋਈ ਦੱਸਿਆ?
ਹਾਂਜੀ, ਬਿਲਕੁਲ ਦੱਸਿਆ ਜੀ। ਸਾਡੇ ਨਾਲ ਬਰਾਬਰ ਸੰਪਰਕ ਦੇ ਵਿੱਚ ਨੇ, ਸਾਡੇ ਆਗੂ ਨੇ ਉਧਰ, ਔਰ ਜਿਹੜੇ ਹੋਰ ਵੀ ਅਸੀਂ ਆਗੂਆਂ ਦੀ ਡਿਊਟੀ ਲਾਈ ਹੈ, ਉਹ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਉਹ ਸਰਵੇ ਕਰ ਰਹੇ ਨੇ, ਜਾ ਰਹੇ ਨੇ, ਉਹ ਦੇਖ ਰਹੇ ਨੇ, ਉਤੋਂ ਦੇ ਕਿਸਾਨਾਂ ਦੇ ਨਾਲ ਮਿਲ ਰਹੇ ਨੇ ਉਹ। ਹੁਣ ਇੱਕ ਤਾਂ ਕਾਮਨਵਾਲ 324 ਪਿੰਡ ਹੈਗਾ ਫਿਰੋਜ਼ਪੁਰ ਜ਼ਿਲ੍ਹੇ ਦਾ, ਬਾਲਾ ਮੇਘਾ, ਜਾਮਾ ਮੇਘਾ, ਇੱਥੇ ਬਹੁਤ ਵੱਡੀ ਪੱਧਰ ਤੇ ਢਾਹ ਲੱਗੀ ਹੋਈ ਆ। ਅਸੀਂ ਕਿਸਾਨਾਂ ਦੇ ਨਾਮ ਵੀ ਦੱਸ ਸਕਦੇ ਹਾਂ ਜੇ ਕਿਸੇ ਨੂੰ ਕੋਈ ਸ਼ੱਕ ਹੋਵੇ। ਉਹਨਾਂ ਦੀ 2-3 ਦਿਨਾਂ ਦੇ ਵਿੱਚ 1.5, 1.75 ਕਿੱਲੇ ਪੈਲੀ, ਕਣਕ ਜਿਹੜੀ ਆ ਉਹ ਦਰਿਆ ਨੇ ਸੱਟ ਲਈ ਆਪਣੇ ਵਿੱਚ। ਇੱਕ ਭਜਨ ਸਿੰਘ ਹੈ, ਉਹਦੀ ਜ਼ਮੀਨ ਵੀ ਪਹਿਲੇ ਦਿਨ ਹੀ ਪਾਣੀ ਦੇ ਵਿੱਚ ਚਲੇ ਗਈ। ਕਣਕ ਉਹਦੀ ਬੜੀ ਵਧੀਆ ਕਣਕ ਸੀ। ਮੈਂ ਉੱਥੇ ਮੌਕੇ ਤੇ ਖੜਾ ਸੀ, ਮੈਂ ਤੁਹਾਨੂੰ ਵੀਡੀਓ ਸ਼ੇਅਰ ਵੀ ਕਰੂੰਗਾ, ਮੈਂ ਮੌਕੇ ਤੇ ਵੀਡੀਓ ਬਣਾਈ ਉਹਦੀ ਪਾਣੀ ਵਿੱਚ ਵੜਦੇ ਦੀ।
ਜੀ ਜੀ।
ਉਸ ਤੋਂ ਅੱਗੇ ਚਲੇ ਜਾਂਦੇ ਆ ਕਾਲੂ ਵਾਲਾ, ਟੇਂਡੀ ਵਾਲਾ, ਝੁੱਗੇ, ਕਿਲਚੇ।
ਇਹ ਕਿਹੜੇ ਹਲਕੇ ਦੇ ਪਿੰਡ ਨੇ?
ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਪਿੰਡ ਆ।
ਫਿਰੋਜ਼ਪੁਰ ਜ਼ਿਲ੍ਹੇ।
ਬਿਲਕੁਲ ਜੀ, ਇਹ ਹੁਸੈਨੀ ਵਾਲੇ ਦੇ ਲਾਗੇ ਜਾ ਕੇ ਪਿੰਡ ਪੈਂਦੇ ਨੇ, ਕਿਉਂਕਿ ਹੁਸੈਨੀ ਵਾਲੇ ਤਾਂ ਦਰ ਖੋਲਦੇ ਨਹੀਂ, ਇਸ ਕਰਕੇ ਉੱਥੋਂ ਡਾਫ ਲੱਗਦੀ ਆ, ਸਾਰੇ ਰਗੜੇ ਜਾਂਦੇ ਆ।
ਜੀ ਜੀ। ਜੀ ਜੀ।
ਉਹਦੇ ਵਿੱਚ ਤਾਂ ਇੰਨੀ ਰੇਤਾ ਭਰੀ ਪਈ ਆ ਕਿ ਮੈਨੂੰ ਲੱਗਦਾ ਪਾਣੀ ਜੇ ਜਿੰਨਾ 25 ਜਿੰਨਾ ਪਾਣੀ ਆਵੇਗਾ ਤਾਂ ਵੀ ਉਹਦੇ ਵਿੱਚ ਦੀ ਪਾਣੀ ਨਹੀਂ ਲੰਘਣਾ, ਉਹਦੇ ਵਿੱਚ ਇੰਨੀ ਰੇਤਾ ਭਰੀ ਪਈ ਆ।
ਜੀ ਜੀ।
ਉਹ ਨਹਿਰਾਂ ਬਿਲਕੁਲ ਪਾਣੀ ਨਹਿਰਾਂ ਨੂੰ ਨਹੀਂ ਚੜਦਾ ਪਿਆ, ਨਾ ਹੀ ਸਰਕਾਰ ਨੇ ਉਸ ਰੇਤਾ ਨੂੰ ਕੱਢਣ ਦਾ ਕੋਈ ਹੀਲਾ ਵਸੀਲਾ ਕੀਤਾ ਹੈ।
ਮੁਆਵਜ਼ਾ ਮਿਲ ਗਿਆ? ਜਿਹੜੀਆਂ ਹੁਣ ਤਾਂ ਪੱਧਰ ਹੋਈਆਂ ਨੇ ਜ਼ਮੀਨਾਂ, ਜਦੋਂ ਹੜ੍ਹ ਆਏ ਉਹਦਾ ਨੁਕਸਾਨ ਹੋਇਆ, ਉਹ ਮੁਆਵਜ਼ਾ ਸਰਕਾਰ ਵੱਲੋਂ ਮਿਲ ਗਿਆ? ਕਿਉਂਕਿ ਐਲਾਨ ਹੋਇਆ ਸੀ।
ਨਹੀਂ ਨਹੀਂ, ਮੁਆਵਜ਼ਾ ਨਹੀਂ ਮਿਲਿਆ। ਗਲਤ ਨਹੀਂ ਕੋਈ ਅਸੀਂ ਬੋਲਦੇ।
ਸਿਰਫ 5 ਕਿੱਲਿਆਂ ਦਾ ਮੁਆਵਜ਼ਾ ਸਰਕਾਰ ਨੇ ਦਿੱਤਾ 20,000 ਦੇ ਹਿਸਾਬ ਨਾਲ। ਉਹ ਵੀ 2023 ਦੇ ਵਿੱਚ ਇਹਨਾਂ ਨੇ 6800 ਰੁਪਈਆ ਦਿੱਤਾ ਸੀ।
ਉਹ ਵੀ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪਹਿਲੀਆਂ ਸਰਕਾਰਾਂ ਨੇ ਇੰਨਾ ਨਹੀਂ ਦਿੱਤਾ ਜਿੰਨਾ ਅਸੀਂ ਦਿੱਤਾ।
ਨਹੀਂ, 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 ਪਹਿਲੀਆਂ ਸਰਕਾਰਾਂ 12,000 ਦਿੱਤੀਆਂ ਸੀ।
ਹਾਂਜੀ।
12,000 ਦਿੱਤਾ ਸੀ, 8000 ਦਿੱਤਾ ਸੀ, 12,000 ਦਿੱਤਾ ਸੀ। ਇਹਨਾਂ ਨੇ 6800 ਦਿੱਤਾ ਆ ਕੇ 23 ਦੇ ਵਿੱਚ।
ਜੀ, ਜੀ, ਜੀ।
ਉਦੋਂ ਪਹਿਲਾਂ ਇਹਨਾਂ ਦੀ ਉਹਦੇ ਵਿੱਚ ਪਾਣੀ ਨਹੀਂ ਆਇਆ।
ਜੀ।
23 ਵਾਲਾ ਆਇਆ, 25 ਵਾਲਾ ਆਇਆ ਪਾਣੀ।
ਜੀ।
ਇਹਨਾਂ ਨੇ 6800 ਦਿੱਤਾ। ਸਾਡੀ ਕਮੇਟੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਹੋਂਦ ਵਿੱਚ ਆਈ।
ਜੀ।
ਅਸੀਂ ਇਹਨਾਂ ਨਾਲ ਮੀਟਿੰਗਾਂ ਕੀਤੀਆਂ, ਅਸੀਂ ਧਰਨੇ ਲਾਏ, ਅਸੀਂ ਵੱਧ ਚੜ੍ਹ ਕੇ ਤੇ ਕਿਸਾਨਾਂ ਦੇ ਹਿੱਤ ਦੀ ਗੱਲ ਕੀਤੀ। ਅਸੀਂ ਇਹ ਮੁਆਵਜ਼ਾ 6800 ਤੋਂ 20,000 ਤੱਕ ਲੈ ਕੇ ਗਏ ਹਾਂ।
ਜੀ, ਜੀ।
ਸਰਕਾਰ ਨੂੰ ਅਸੀਂ ਮਜਬੂਰ ਕਰ ਦਿੱਤਾ 20,000 ਦੇਣ ਵਾਸਤੇ, ਪਰ ਸਰਕਾਰ ਆਪਣੀ ਚਾਲ ਚੱਲ ਜਾਂਦੀ ਆ। ਉਹਨਾਂ ਨੇ 20,000 ਵੀ 5 ਕਿੱਲਿਆਂ ਤੇ ਹੀ ਰਹਿਣ ਤਾ।
ਅੱਛਾ ਜੀ।
ਇਹ ਤੋਂ ਬਾਅਦ ਬੱਕਰੀ, ਮੁਰਗੀ, ਆਂਡੇ, ਭਾਂਡੇ, ਕਿਸੇ ਚੀਜ਼ ਦਾ ਕੋਈ 1 ਰੁਪਈਆ ਕਿਸੇ ਨੂੰ ਨਹੀਂ ਮਿਲਿਆ।
ਜੀ।
ਔਰ ਜਿਹੜੇ 5 ਕਿੱਲਿਆਂ ਦਾ ਲੱਖ ਲੱਖ ਰੁਪਈਆ ਆਉਣਾ ਸੀ 20-20 ਹਜ਼ਾਰ ਦੇ ਹਿਸਾਬ ਨਾਲ, ਉਹ ਵੀ ਤਕਰੀਬਨ 35-40% ਲੋਕ ਹੈਗੇ ਜਿਨ੍ਹਾਂ ਨੂੰ ਨਹੀਂ ਮਿਲਿਆ।
ਮੋਰਚਾ 1 ਜਨਵਰੀ ਦਾ ਲੱਗਾ ਹੋਇਆ ਹੈ, ਇਹ ਫਿਰ ਆਉਣ ਵਾਲੇ ਦਿਨਾਂ 'ਚ ਇਸੇ ਤਰ੍ਹਾਂ ਲੱਗਾ ਰਹੇਗਾ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ? ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਹੋਰ ਵੱਡਾ ਕੀਤਾ ਜਾਵੇਗਾ ਮੋਰਚੇ ਨੂੰ। ਇਹ ਮੋਰਚੇ ਦੇ ਬਾਰੇ ਅੰਤ ਵਿੱਚ ਕਿਸਾਨਾਂ ਨੂੰ ਕੀ ਅਪੀਲ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ, ਕਿਸਾਨ ਵਾਸੀ, ਕਿਸਾਨ ਪੰਜਾਬ ਵਾਸੀ ਜਿੰਨੇ ਵੀ ਹੈਗੇ ਆ, ਹੜ੍ਹ ਪੀੜਤ ਕਿਸਾਨ ਨੇ, ਹੜ੍ਹ ਪੀੜਤ ਕਿਸਾਨਾਂ ਦੇ ਨਾਲ ਹਮਦਰਦੀ ਜਥੇਬੰਦੀਆਂ, ਭਰਾਤਰ ਜਥੇਬੰਦੀਆਂ, ਕਿਸਾਨ ਆਗੂ, ਸੇਵਾਪੰਥੀ ਜਥੇਬੰਦੀਆਂ, ਹੋਰ ਵੀ ਜਿਹੜੇ ਜਿਹੜੇ ਕੋਈ ਮਹਾਂਪੁਰਖ ਗੁਰਦੁਆਰਿਆਂ ਦੇ ਜਿਹੜੇ ਵੀ ਮੁਖੀ ਨੇ, ਅਸੀਂ ਉਹਨਾਂ ਦਾ ਵੀ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇੱਥੇ ਹਰੀਕੇ ਹੈੱਡ ਤੇ ਸਾਡੀ ਸਾਰ ਲਵੋ ਆ ਕੇ।
ਜੀ।
ਅਸੀਂ ਦੁਖੀ ਹਾਂ ਕਿਉਂਕਿ ਸਾਡੇ ਪਾਣੀ ਹੁਣ ਵੀ ਚੱਲੀ ਜਾਂਦਾ ਆ। ਸਰਕਾਰ ਨੇ ਰਾਤ ਨੂੰ ਛੱਡ ਦੇਣਾ, ਹੁਣ ਘਟਾ ਦਿੰਦੇ ਆ ਦਿਨ ਨੂੰ ਥੋੜਾ ਜਿਹਾ, ਰਾਤ ਨੂੰ ਬਿਲਕੁਲ ਛੱਡ ਦਿੰਦੇ, ਫੁੱਲ ਕਰ ਦੇਣਗੇ।
ਅੱਛਾ ਜੀ।
ਆ ਜਿਹੜੀ ਕਲਾਲੀ ਆ, ਇਹ ਇਹਨਾਂ ਸਾਰੀ ਕੱਢ ਦੇਣੀ ਆ ਐ ਨੂੰ।
ਅੱਛਾ ਜੀ।
ਉਹ ਦੇਖੋ ਅੱਗੇ ਵੀ ਕੱਢੀ ਹੋਈ ਆ ਇਹਨਾਂ ਨੇ, ਬੜਾ ਰੌਲਾ ਪਾਇਆ, ਬੜੀ ਬੜੀ ਮੁਸ਼ਕਲ ਨਾਲ ਬੰਦ ਕਰਾਇਆ ਜਾ ਕੇ।
ਜੀ, ਜੀ।
ਫੇਰ ਹੁਣ ਇਹਨਾਂ ਨੇ ਰਾਤ ਨੂੰ ਫੇਰ ਕੱਢਣੀ ਆ।
ਤੁਹਾਡੀ ਇਸ ਸੰਬੰਧੀ ਅਧਿਕਾਰੀਆਂ ਨਾਲ ਗੱਲ ਹੋਈ? ਜਦੋਂ ਗੱਲ ਹੋਈ ਤਾਂ ਉਹਨਾਂ ਨੇ ਕੀ ਦੱਸਿਆ ਵੀ ਕਿਉਂ ਛੱਡਿਆ ਜਾ ਰਿਹਾ ਹੈ, ਪਿੱਛੋਂ ਜ਼ਿਆਦਾ ਆ ਰਿਹਾ? ਉਹਨਾਂ ਨੇ ਕੀ ਦੱਸਿਆ ਉਹਨਾਂ ਦੇ, ਇਹ ਜ਼ਰੂਰ ਦੱਸਿਓ।
ਨਹੀਂ, ਅਧਿਕਾਰੀ ਤਾਂ ਗੋਲ ਕਰਦੇ ਆ।
ਅੱਛਾ ਜੀ।
ਅਧਿਕਾਰੀ ਇਹ ਨਹੀਂ ਕਰਦੇ ਕਹਿੰਦੇ, ਅਧਿਕਾਰੀ ਤਾਂ ਇੱਥੇ ਆ ਕੇ ਸਾਨੂੰ ਕਹਿੰਦੇ ਤੁਹਾਡੇ ਡਿਬਰੂਗੜ੍ਹ ਭੇਜਾਂਗੇ, ਤੁਹਾਡੇ ਤੇ NSA ਲਾਉਣਾ ਅਸੀਂ।
ਜੀ।
ਤੁਸੀਂ ਨੈਸ਼ਨਲ ਸਿਕਿਉਰਿਟੀ ਨੂੰ ਤੁਸੀਂ ਚੈਲੰਜ ਕਰਦੇ ਹੋ, ਤੁਹਾਨੂੰ ਅਸੀਂ ਡਿਬਰੂਗੜ੍ਹ ਭੇਜਾਂਗੇ, ਤੁਹਾਡਾ ਇੱਥੇ ਤੁਹਾਨੂੰ ਅਸੀਂ ਪਰਚੇ ਪਾਉਣੇ ਆ ਤੁਹਾਡੇ ਤੇ, ਜਾਂ ਬੰਦੇ ਦੇ ਪੁੱਤ ਬਣ ਕੇ ਇੱਥੋਂ ਉੱਠ ਜਾਓ।
ਜੀ, ਜੀ।
ਅਸੀਂ ਕਿਹਾ ਸਾਡੀਆਂ ਮੰਗਾਂ ਤੁਸੀਂ ਮੰਨ ਲਓ, ਸਾਡੀ ਕਿਸੇ ਮੰਤਰੀ ਨਾਲ ਜਾਂ ਭਗਵੰਤ ਮਾਨ ਜੀ ਨਾਲ ਜਾਂ ਚੀਫ ਸੈਕਟਰੀ ਨਾਲ ਸਾਡੀ ਇੱਕ ਮੀਟਿੰਗ ਕਰਵਾ ਦਿਓ।
ਜੀ।
ਅਸੀਂ ਉਹਨਾਂ ਨੂੰ ਆਪਣਾ ਦੁੱਖ ਦਰਦ ਸਮਝਾ ਸਕੀਏ ਤੇ ਉਹ ਸਾਨੂੰ ਕੋਈ ਆਸ਼ਵਾਸਨ ਦਿੰਦੇ ਨੇ ਤੇ ਅਸੀਂ ਆਪਣਾ ਮੋਰਚਾ ਫਤਿਹ ਕਰ ਲਵਾਂਗੇ, ਅਸੀਂ ਖਤਮ ਕਰ ਲਾਂਗੇ।
ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਕਿੰਨਾ ਕੁ ਦੋਸ਼ ਮੰਨਦੇ ਹੋ? ਉਹਨਾਂ ਦੀ ਕਿੰਨੀ ਕੁ ਅਣਗਹਿਲੀ ਮੰਨਦੇ ਹੋ ਜਾਂ ਉਹਨਾਂ ਦਾ ਕਿੰਨਾ ਕੁ ਸਾਥ ਮੰਨਦੇ ਹੋ?
ਇਹ ਜੀ ਟੋਟਲ ਜਿੰਨੀ ਵੀ ਲੀਡਰਸ਼ਿਪ ਹੈ ਅਸੀਂ ਤਾਂ ਇਹ ਕਹਾਂਗੇ ਕਿ ਸਾਰਿਆਂ ਦਾ ਹੀ ਦੋਸ਼ ਹੈ।
ਜੀ, ਜੀ, ਸੈਂਟਰ ਦਾ
ਜਿਹੜੇ ਐਮਐਲਏਆਂ ਦਾ ਭਗਵੰਤ ਮਾਨ ਫੋਨ ਨਹੀਂ ਚੁੱਕਦਾ ਜਾਂ ਉਹਨਾਂ ਨਾਲ ਮੀਟਿੰਗ ਨਹੀਂ ਕਰਦਾ, ਅਸੀਂ ਉਹਨਾਂ ਦਾ ਵੀ ਦੋਸ਼ ਮੰਨਦੇ ਹਾਂ, ਕਿਉਂਕਿ ਉਹ ਵੀ ਸਾਡੀ ਗੱਲ ਨਹੀਂ ਸੁਣਦੇ ਹਾਲਾਂਕਿ ਉਹਨਾਂ ਦਾ ਭਗਵੰਤ ਮਾਨ ਉਹਨਾਂ ਨੂੰ ਮਿਲਦਾ ਨਹੀਂ, ਐਮਐਲਏ ਬਹੁਤ ਜ਼ਿਆਦੇ ਨੇ ਉਹਨਾਂ ਨੂੰ ਨਹੀਂ ਮਿਲਦਾ।
ਜੀ। ਜੀ,
ਸੈਂਟਰ ਦਾ ਵੀ ਇਹਦੇ ਵਿੱਚ ਰੋਲ ਬਹੁਤ ਵੱਡਾ ਹੈ, ਕਿਉਂਕਿ ਕੁਝ ਮੁਆਵਜ਼ਾ ਸੈਂਟਰ ਦੇ ਰਿਹਾ ਇੱਥੇ, ਜਿਹੜਾ ਕੁਝ ਮੁਆਵਜ਼ਾ ਸੈਂਟਰ ਦੇ ਰਿਹਾ, ਕੁਝ ਪੰਜਾਬ ਸਰਕਾਰ ਦੇ ਰਹੀ ਹੈ, ਪਰ ਸੈਂਟਰ ਵੀ ਇਹ ਵੀ ਇਹਨਾਂ ਤੋਂ ਰਿਪੋਰਟ ਨਹੀਂ ਲੈ ਰਿਹਾ ਕਿ ਤੁਸੀਂ ਕਿਸਾਨਾਂ ਨੂੰ ਦੇ ਦਿੱਤਾ ਹੈ ਕਿ ਨਹੀਂ ਦੇ ਦਿੱਤਾ।
ਜੀ ਜੀ।
ਉਹ ਵੀ ਰਲ ਮਿਲ ਕੇ ਛਕੀ ਜਾਂਦੇ ਆ, ਕਿਸਾਨ ਮਰੀ ਜਾਂਦੇ ਆ, ਇਹਨਾਂ ਨੂੰ ਤਾਂ ਆਪਦਾ ਬਣਿਆ ਏ। ਉਹ ਕਿਸੇ ਨੇ ਸਿਆਣੇ ਨੇ ਕਿਹਾ ਸੀ ਕਿ ਪਾਣੀ ਜਿਹੜਾ ਆਉਂਦਾ ਹੈ ਨਾ, ਉਹ ਕਿਸਾਨਾਂ ਦੀ ਤਾਂ ਬਰਬਾਦੀ ਕਰਦਾ ਏ। ਕਿਸਾਨਾਂ ਦੇ ਘਰ ਖਾਲੀ ਹੁੰਦੇ ਆ ਤੇ ਮੰਤਰੀਆਂ ਦੇ ਤੇ ਵੱਡੇ ਅਫਸਰਾਂ ਦੇ ਘਰ ਭਰ ਜਾਂਦੇ ਆ। ਉਹ ਤਾਂ ਅਰਦਾਸ ਕਰਾਉਂਦੇ ਆ ਵੱਡੇ ਵੱਡੇ ਗੁਰਦੁਆਰਿਆਂ ਜਾ ਕੇ, ਤੇ ਸਵੇਰੇ ਉੱਠ ਕੇ ਨਿਤਨੇਮ ਕਰਕੇ ਅਰਦਾਸ ਕਰਦੇ ਆ ਕਿ ਪਾਣੀ ਦਾ ਪੱਧਰ ਵਧੇ ਤੇ ਅਸੀਂ ਛੱਡ ਕੇ, ਤਾਂ ਕਿ ਸਪੈਸ਼ਲ ਗਰਦੌਰੀਆਂ ਹੋਣ ਤੇ ਸਾਡੇ ਖਜ਼ਾਨੇ।
ਸੋ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ, Punjab Now TV USA, Tarn Taran.